ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਬਾਈ ਦੇ ਫਾਰਮ ਦੀ ਵੈੜ ਤਾਜ਼ੀ ਸੂਈ ਆ ਤੇ ਜਿਸ ਪਿੰਡ 'ਚੋਂ ਵੀਡੀਓ ਬਣਾਉਣ ਲੱਗੇ ਆ, ਪਿੰਡ ਮੌੜ ਮਕਸੂਦਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈ ਨੂੰ ਤਪਾ ਸ਼ਹਿਰ, ਇੱਧਰ ਸੰਧੂ ਕਲਾਂ, ਢਿੱਲਵਾਂ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਗੁਲਾਬ ਸਿੰਘ ਤੇ ਮੋਬਾਈਲ ਨੰਬਰ 94781 88790।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਹੈ ਵੈੜ?
ਇਹ ਤੀਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹ ਅੱਜ ਹੀ ਸੂਈ ਹੈ ਜੀ।
ਕਿੰਨੇ ਕੁ ਵਜੇ ਸੂਈ ਸੂਆ? 2 ਘੰਟੇ ਹੋ ਗਏ। ਠੀਕ ਆ। ਬੱਚਾ ਕੀ ਦੇਤਾ ਇਹਨੇ?
ਬੱਛਾ ਜੀ।
ਬੱਚਾ ਦੇਤਾ। ਜੇਰ ਪੈ ਗਈ ਹੈ?
ਹਾਂ ਜੀ।
ਜੇਰ ਆ ਪਈ ਆ ਬਾਈ, ਕੰਪਲੀਟ ਓਕੇ ਆ। ਕਿੰਨਾ ਕੁ ਬੌਲਾ ਬਾਈ ਨੇ ਕੱਢਿਆ ਫਿਰ?
ਇਹਦਾ ਬੌਲਾ 3 ਕਿਲੋ ਕੱਢਿਆ, 4 ਕਿਲੋ।
ਓਕੇ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ ਇਹਦਾ?
ਬਾਈ ਪਹਿਲੇ ਸੂਏ ਤਾਂ ਇਹਨੇ ਦਿੱਤਾ 26 27।
ਓਕੇ ਬਾਈ। ਲੇਵਾ ਲੂਵਾ ਬੜਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ।
ਹਾਂ, ਕੋਈ ਦਿੱਕਤ ਨਹੀਂ।
ਥਣ ਲੱਗਿਆ ਪਹਿਲਾਂ। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਆ। ਨਿਆਣਾ ਵੀ ਬਾਈ ਕਹਿੰਦਾ ਪਾਉਣਾ ਪਾਇਓ, ਨਹੀਂ ਪਾਉਣਾ ਨਾ ਪਾਇਓ, ਤਾਂ ਵੀ ਕੋਈ ਚੱਕਰ ਨਹੀਂ। ਖੋਲ ਲੈ ਬਾਈ, ਤੋਰ ਕੇ ਦਿਖਾ ਦੇ। ਸਾਰੀਆਂ ਗੱਲਾਂ ਓਕੇ ਆ, ਸੂਈ ਸਵਾਈ ਆ, ਜੇਰ ਆ ਪਈ ਆ, ਫੁੱਲ ਵੱਡਾ ਕੱਦ ਆ, ਪ੍ਰਿੰਟ ਇੱਕ ਨੰਬਰ, ਬਰੀਡ ਫੁੱਲ, ਚਵਾਈ ਚੁਈ ਐਨ ਬਾਈ ਕਹਿੰਦਾ ਓਕੇ ਆ, ਸੂਈ ਸਵਾਈ ਆ। ਬਾਈ ਦੇ ਫਾਰਮ ਦੀ ਵੈੜ ਆ ਖੁਦ, ਹਨਾ ਬਾਈ, ਘਰ ਦੀ ਵੀ ਆਪਣੇ?
ਹਾਂ ਹਾਂ।
ਠੀਕ ਆ ਬਾਈ। ਲੈ ਕੱਦ ਦਾ ਅੰਦਾਜ਼ਾ ਲਾਇਓ, ਕੱਦ ਫੁੱਲ ਆ, ਫੇਸ ਫੂਸ ਬੋਦੀ ਬਾਦੀ ਪੂਰੀ ਇੱਕ ਨੰਬਰ ਆ, ਫੁੱਲ ਬਰੀਡ ਆ, ਚੰਗੇ ਰਿਕਾਰਡ ਵਾਲੀ ਆ ਬਾਈ, ਕੋਈ ਚੱਕਰ ਨਹੀਂ ਬਾਈ।
ਹੱਕੀ ਨਾ ਮਾੜੇ ਉਧਰੋਂ ਹੋ ਕੇ।
ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ।
ਉਧਰ
ਨਹੀਂ ਮੋੜ ਦੇ ਬਾਈ, ਵਾਪਸੀ ਮੋੜ ਦੇ।
ਨਹੀਂ ਛੱਡਣੀ।
ਛੱਡ ਦੇ, ਕੋਈ ਨਹੀਂ, ਛੱਡ ਦੇ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਯਾਰ ਮੁੱਲ ਵੀਡੀਓ ਤੇ ਕਰ ਦਾਂਗੇ ਬਾਈ,
ਫੋਨ ਤੇ। ਠੀਕ ਆ। ਹਾਂ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲੈ, ਮੁੱਲ ਆ ਜਿਹੜਾ ਬਿਲਕੁਲ ਜਾਇਜ਼ ਹੋਊਗਾ।
ਹਾਂ ਵੀ ਐ ਨਹੀਂ ਵੀ
ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ, ਠੀਕ ਆ ਕਿ ਨਹੀਂ? ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।